ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਖੜੇ ਆ ਗਏ ਨੇ, ਸੱਚੀਆਂ ਗੱਲਾਂ ਕਰ ਜਾਣਗੇ ਜੀ।
ਹਾਂਜੀ, ਬੈਠੋ ਬਾਬਾ ਜੀ।
ਸਾਰੇ ਪਰਿਵਾਰ ਦਾ, ਸਾਰੇ ਕਾਰੋਬਾਰ ਦਾ ਸਭ ਕੁਝ ਦੱਸ ਜਾਣਗੇ, ਤਾਂ ਹੱਥ ਵੇਖ ਕੇ ਦੱਸਾਂਗੇ ਬੀਬਾ, ਹੱਥ ਵੇਖ ਕੇ।
ਅੱਛਾ ਬਾਬਾ ਜੀ, ਲਿਖੋ।
ਪੂਰਾ ਕਰੋ ਬੀਬਾ। ਤੇਰੇ ਬੀਬਾ ਸਹੁਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਝਾੜੀ ਵਾਲੇ 'ਚ।
ਹਾਂ ਹਾਂ ਬਾਬਾ।
ਉਥੇ ਬੀਬਾ ਆ ਟਾਈਮ ਤੇ ਜੰਦਰਾ ਲੱਗਾ ਹੋਇਆ।
ਹਾਂਜੀ।
ਤੇਰੀ ਸੱਸ ਹੈਗੀ ਹੈ।
ਹਾਂਜੀ।
ਤੇਰੀਆਂ ਨਨਾਣਾ ਇੱਕ ਤਾਂ ਸਰਸੇ ਵਿਆਹੀ ਹੈ ਫਤਿਹਾਬਾਦ।
ਹਾਂਜੀ।
ਇੱਕ ਬੀਬਾ ਤੇਰੀ ਵਿਆਹੀ ਆ ਅੰਮ੍ਰਿਤਸਰ।
ਹਾਂਜੀ।
ਨਨਾਣ, ਉਹਦੇ ਤਿੰਨ ਮੁੰਡੇ ਆ, ਜਿਹੜੀ ਅੰਮ੍ਰਿਤਸਰ ਵਾਲੀ ਹੈ।
ਹਾਂਜੀ।
ਜਿਹੜੀ ਫਤਿਹਾਬਾਦ ਵਿਆਹੀ ਆ, ਉਹਦੇ ਦੋ ਮੁੰਡੇ ਆ।
ਹਾਂਜੀ।
ਉਹਦੀਆਂ ਕੁੜੀਆਂ ਵਿਆਹੀ ਗਈਆਂ।
ਹਾਂਜੀ।
ਬੀਬਾ, ਤੇਰੇ ਜਿਹੜੇ ਪੇਕੇ ਆ, ਉਹ ਫਰੀਦਕੋਟ ਦੇ ਵਿੱਚ ਪੱਖੀ ਕਲਾਂ।
ਹਾਂਜੀ। ਹਾਂਜੀ।
ਤੇਰੀ ਮਾਤਾ ਵੀ ਹੈਗੀ ਆ, ਤੇਰਾ ਪਿਓ ਵੀ ਹੈਗਾ।
ਹਾਂਜੀ।
ਪਿਤਾ ਵੀ।
ਹਾਂਜੀ।
ਤੇਰਾ ਭਾਈ ਇੱਕ।
ਹਾਂਜੀ।
ਉਹ ਵੀ ਹੈਗਾ, ਇੱਕ ਤੇਰਾ ਭਤੀਜਾ ਹੈ।
ਹਾਂਜੀ।
ਦੋ ਤੇਰੀਆਂ ਭੈਣਾਂ ਹੋਰ ਆ।
ਹਾਂਜੀ।
ਇੱਕ ਦਾ ਉਹਦਾ ਨਾਂ ਹੈ ਗੁਲਾਬ ਕੌਰ।
ਹਾਂਜੀ।
ਇੱਕ ਦਾ ਨਾਂ ਤੂਤੀ, ਪਰਮਜੀਤ ਉਹਨੂੰ ਕਹਿੰਦੇ ਆ।
ਹਾਂਜੀ।
ਉਹ ਵੀ ਫਰੀਦਕੋਟ ਦੇ ਏਰੀਏ 'ਚ ਵਿਆਹੀ ਹੈ।
ਹਾਂਜੀ।
ਇਹ ਵੀ ਫਰੀਦਕੋਟ ਦੇ ਏਰੀਏ 'ਚ ਵਿਆਹੀ ਹੈ।
ਹਾਂਜੀ ਹਾਂਜੀ।
ਤੇਰਾ ਪਰਿਵਾਰ ਹੈਗਾ ਦੋ ਬੇਟੀਆਂ।
ਹਾਂਜੀ।
ਇੱਕ ਬੇ- ਇੱਕ ਬੇਟਾ।
ਹਾਂਜੀ।
ਪੜ੍ਹਾਈ ਕਰ ਰਹੇ ਨੇ।
ਹਾਂਜੀ।
ਰਾਗੀ ਸਿੰਘ ਵੀ ਆ, ਗ੍ਰੰਥੀ ਸਿੰਘ ਵੀ ਆ।
ਹਾਂਜੀ।
ਮਹਾਰਾਜ ਨੂੰ ਮੰਨਦੇ ਆ।
ਹਾਂਜੀ।
ਬੀਬਾ, ਇਹ ਤੁਹਾਡਾ ਭਵਿੱਖਬਾਣੀ ਹੈ ਤੇ ਬੀਬਾ ਹੁਣ ਇੰਨੇ ਗੱਲਾਂ ਦੇ ਪੈਸੇ ਤਾਂ ਦੇ ਦਿਓ।
ਕਿੰਨੇ ਬਾਬਾ?
ਦਸ ਹਜ਼ਾਰ ਰੁਪਇਆ।
ਪੈਸੇ ਤਾਂ ਬਾਬਾ ਸਾਡੇ ਕੋਲ ਹੈ ਨਹੀਂਗੇ।
ਨਹੀਂ ਬੀਬਾ, ਪੈਸੇ ਤਾਂ ਦੇਣੇ ਪੈਣਗੇ। ਬੀਬਾ, ਆਪਦੇ ਬੇਟੇ ਨੂੰ ਪੁੱਛ ਵੀ ਇਹਦੇ ਮੋਬਾਈਲ 'ਚ ਪੈਸੇ ਹੈਗੇ ਆ।
ਗੁਰਿੰਦਰ, ਮੋਬਾਈਲ 'ਚ ਪੈਸੇ ਹੈਗੇ ਆ?
ਹਾਂਜੀ, ਆ ਨੰਬਰ ਲੈ ਲਾ ਤੇ ਮੇਰੇ ਗੂਗਲ ਪੇ ਕਰ ਦੇ, ਅਠਾਨਵੇਂ ਇੱਕ ਪਚਾਨਵੇਂ।
ਹਾਂਜੀ, ਅੱਗੇ?
ਉਨਾਸੀ ਤਿੰਨ ਸੌ ਅਠੱਤਰ।
ਠੀਕ ਹੈ।
ਕਰਤੇ ਜੀ?
ਹੋ ਗਈ।
ਚੰਗਾ ਜੀ, ਮੈਂ ਚੱਲਦਾ ਫਿਰ ਹੈਂ।
ਠੀਕ ਆ ਬਾਬਾ।
ਚੱਲਦਾ ਮੈਂ, ਚੱਲਦਾ ਚੱਲਦਾ ਚੱਲਦਾ।
ਗੁਰਵਿੰਦਰਾ, ਆਪਾਂ ਦਸ ਹਜ਼ਾਰ ਰੁਪਈਆ ਵੀ ਆਪਣੇ ਤੋਂ ਬਾਬਾ ਲੈ ਗਿਆ, ਤੇ ਜੇ ਤੇਰਾ ਡੈਡੀ ਆ ਗਿਆ, ਤੈਨੂੰ ਪਤਾ ਲੱਗ ਗਿਆ ਨਾ, ਤਾਂ ਮੈਨੂੰ ਤਾਂ ਕੁੱਟ-ਕੁੱਟ ਕੇ ਡਾਉ ਰੋਟੀ ਵਰਗਾ ਬਣਾ ਦੂਗਾ।